ਇੱਕ ਦੇ ਹੀ ਰੂਪ ਨੇ ਸਾਰੇ, ਹਰ ਆਪੇ ਹੀ ਇੱਕ ਰੰਗ ਹੈ, ਆਪੇ ਬਹੁ ਰੰਗੀ। ਚਾਹੇ ਕਿੰਨੇ ਨੁਕਸ ਨੇ, ਚਾਹੇ ਨੁਕਸ ਘੱਟ ਨੇ, ਚਾਹੇ ਵੱਧ ਨੇ, ਹੈ ਇੱਕ ਦੇ ਹੀ ਰੂਪ।
ਅਨੰਤ ਰੂਪ ਅਖੰਡ।
ਪਰ ਸਾਰੇ ਹੀ ਅਖੰਡ ਨੇ ਰੂਪ। ਫੇਰ ਵੀ ਆਪਣੀ ਮਰਜ਼ੀ ਨਾਲ ਤੈਂ ਆਪਣੀ ਮਰਜ਼ੀ ਨਾਲ ਆਪਣਾ ਨੁਕਸ ਠੀਕ ਕਰਨਾ, ਕਰ ਕੋਈ ਵੀ ਨਹੀਂ ਸਕਦਾ, ਜੋ ਮਰਜ਼ੀ ਉਪਦੇਸ਼ ਕਰੀ ਜਾਵੇ। ਸਾਰੇ ਰੂਪ ਅਖੰਡ ਨੇ। ਇਲਾਜ ਕਿਸੇ ਦਾ ਵੀ ਨਹੀਂ ਕਿਸੇ ਕੋਲ ਹੈ। ਦੂਆ ਤਾਂ ਦੱਸ ਏ ਸਕਦਾ ਨਾ। ਚਾਹੇ ਕਿੰਨਾ ਹੀ ਇਹ ਅਕਲ ਵਾਲਾ ਹੈ, ਕਿੰਨਾ ਹੀ ਇਹ ਮੂਰਖ ਹੈ। ਤਾਂ ਹੀ ਤਾਂ ਕਿਹਾ ਨਾ ਕੋਈ ਮੂਰਖ, ਨਾ ਕੋਈ ਸਿਆਣਾ। ਨਾ ਤਾਂ ਕੋਈ ਸਿਆਣਾ, ਨਾ ਕੋਈ ਮੂਰਖ, ਸਭ ਕੋ ਵਰਤੈ ਇਹਨੂੰ ਕਿਹਾ ਜੀਵ ਨੂੰ ਤੇਰਾ ਹੀ ਭਾਣਾ ਵਰਤਦਾ, ਤੂੰ ਆਪਣੇ ਭਾਣੇ ਨਾਲੇ ਮੂਰਖ ਹੈ, ਆਪਣੇ ਭਾਣੇ ਨਾਲੇ ਸਿਆਣਾ।
ਤੇਰਾ ਭਾਣਾ।
ਔਰ ਪਰਮੇਸ਼ਰ ਦਾ ਭਾਣਾ ਕੋਈ ਨਹੀਂ ਹੈ ਇਹ 'ਚ। ਅਖੰਡ ਰੂਪ ਹੈ। ਉਹ ਇਹਦਾ ਤੇਰਾ ਹੀ ਭਾਣਾ ਵਰਤਦਾ ਹੈ, ਮੂਰਖ ਸਿਆਣਾ ਕੌਣ ਹੈ? ਤੂੰ ਜਾਣ ਕੇ ਆਪਣੇ ਆਪ ਮੂਰਖ ਹੈ, ਤੂੰ ਜਾਣ ਕੇ ਸਿਆਣਾ ਬਣੇਗਾ। ਆਪਣੀ ਮਰਜ਼ੀ ਨਾਲ ਮੂਰਖ ਹੈ, ਆਪਣੀ ਮਰਜ਼ੀ ਨਾਲ ਸਿਆਣਾ ਬਣ ਸਕਦਾ ਹੈ। ਪਰਮੇਸ਼ਰ ਦਾ ਭਾਣਾ ਬਿਲਕੁਲ ਨਹੀਂ ਹੈ ਇਹਦੇ ਅਰਥ। ਜੇ ਪਰਮੇਸ਼ਰ ਦਾ ਭਾਣਾ ਹੋਵੇ ਫਿਰ ਤਾਂ ਸਾਡਾ ਕਸੂਰ ਹੀ ਕੋਈ ਨਹੀਂ। ਫਿਰ ਤਾਂ ਉਹਦਾ ਭਾਣਾ ਵਰਤਦਾ, ਉਹਨੇ ਮੂਰਖ ਬਣਾਏ ਨੇ, ਫਿਰ ਤਾਂ ਕਸੂਰਵਾਰ ਉਹ ਹੈ, ਸਾਡਾ ਤਾਂ ਕੋਈ ਕਸੂਰ ਹੀ ਨਹੀਂ। ਫਿਰ ਉਹ ਪਰਉਪਕਾਰੀ ਕਿਵੇਂ ਹੋਇਆ? ਉਹ ਪਰਉਪਕਾਰੀ ਕਿਵੇਂ ਹੋਇਆ? ਇਹਨੂੰ ਕਿਹਾ ਸਭ ਕੋ ਵਰਤੈ ਤੇਰਾ ਭਾਣਾ। ਇਹ ਮਨ ਨੂੰ ਕਿਹਾ ਤੇਰਾ ਹੀ ਭਾਣਾ ਵਰਤਦਾ, ਤੇਰੀ ਇੱਛਾ ਹੀ ਵਰਤਦੀ ਹੈ। ਤੂੰ ਕਹਿੰਦਾ ਮੈਂ ਆਪਣੇ ਆਪ ਜਦ ਮੰਨੀ ਜਾਂਦਾ ਮੇਰੇ 'ਚ ਕੋਈ ਨੁਕਸ ਹੀ ਨਹੀਂ, ਤੇ ਦੂਆ ਕੀ ਕਰੇ ਹੁਣ?
ਬਾਣੀ ਪਰਮੇਸ਼ਰ ਵੱਲੋਂ ਬੋਲੀ ਗਈ ਹੈ।
ਬਾਣੀ ਤਾਂ ਪਰਮੇਸ਼ਰ ਵੱਲੋਂ ਬੋਲੀ ਗਈ ਹੈ। ਸਭ ਕੋ ਵਰਤੈ ਤੇਰਾ ਭਾਣਾ, ਉਹਨੇ ਤਾਂ ਕਿਹਾ। ਤੇ ਬੋਲਦਾ ਕੌਣ ਹੈ ਤੇਰਾ ਭਾਣਾ ਵਰਤੇ? ਅਸੀਂ ਤਾਂ ਮੂਰਖ ਸਿਆਣਾ ਮੰਨਦੇ ਆ ਨਾ ਇੱਕ ਦੂਏ ਨੂੰ। ਅਸੀਂ ਤਾਂ ਮੂਰਖ ਸਿਆਣਾ ਮੰਨਦੇ ਆ। ਪਰਮੇਸ਼ਰ ਕਹਿੰਦਾ ਨਾ ਕੋਈ ਮੂਰਖ ਨਾ ਕੋਈ ਸਿਆਣਾ, ਸਭ ਕੋ ਵਰਤੈ ਤੇਰਾ ਭਾਣਾ। ਉਹ ਤੇਰਾ ਹੀ ਭਾਣਾ ਵਰਤਦਾ, ਤੈਨੂੰ ਮੂਰਖ ਤੂੰ ਤਾਂ ਹੈ, ਤੂੰ ਗੁਰਮਤਿ ਨਹੀਂ ਮੰਨਦਾ ਭਾਈ, ਮੂਰਖ ਹੈ। ਸਿਆਣੇ ਦੀ ਗੱਲ ਨਹੀਂ ਮੰਨਦਾ, ਮੂਰਖ ਹੈ। ਜਿੱਦਣ ਮੰਨਣ ਲੱਗੇਗਾ ਸਿਆਣਾ ਹੋ ਜਾਏਗਾ, ਤੇਰੀ ਇੱਛਾ ਹੀ ਹੈ ਨਾ। ਇਹ ਤਾਂ ਉਲਟਾ ਅਰਥ ਲਾਏ ਹੋਏ ਨੇ। ਇਹ ਉਲਟਾ ਅਰਥ ਲਾ ਕੇ ਤਾਂ ਸੰਤ ਉੱਲੂ ਦੇ ਉੱਲੂ ਰਹਿ ਗਏ। ਕਿਉਂ ਰਹਿ ਗਏ ਮੂਰਖ? ਮੂਰਖ ਤਾਂ ਰਹਿ ਗਏ, ਪਰਮੇਸ਼ਰ ਦਾ ਭਾਣਾ ਮੰਨ ਲਿਆ, ਆਪਣਾ ਭਾਣਾ ਜੇ ਮੰਨ ਲੈਂਦੇ ਸਿਆਣੇ ਹੋ ਜਾਂਦੇ। ਜੇ ਇਸ ਪੰਕਤੀ ਦੇ ਅਰਥ ਅਸੀਂ ਠੀਕ ਕਰ ਲੈਂਦੇ ਵੀ ਇਹ ਸਾਡਾ ਭਾਣਾ ਮੂਰਖ ਸਿਆਣੇ ਹੋਣ ਦਾ, ਤਾਂ ਅਸੀਂ ਦਰੁਸਤ ਹੋ ਜਾਂਦੇ। ਇਹਦੇ ਅਰਥ ਉਲਟਾ ਕੇ ਭਾਈ ਜਦੋਂ ਕਰੂਗਾ ਹੋ ਜਾਵਾਂਗੇ, ਚੱਲ ਆਪਣਾ ਬੰਦ ਕਰਕੇ ਬਹਿ ਗਏ। ਆਪਣੀ ਐਫਰਟ ਹੀ ਛੱਡਤੀ, ਭਾਣਾ ਦਰੁਸਤ ਹੋਣ ਵਾਲੀ ਐਫਰਟ ਛੱਡ ਦਿੱਤੀ ਔਰ ਲੋਕਾਂ ਦੀ ਵੀ ਛਡਾ ਦਿੱਤੀ। ਕੋਈ ਨਹੀਂ ਜੀ, ਬਸ ਤੁਸੀਂ ਨਿਆਣੇ ਪਾਲੀ ਜਾਓ, ਜਦ ਕੋ ਕਰੂਗਾ ਹੋ ਜਾਊਗਾ ਠੀਕ। ਲੈ, ਸਾਰਿਆਂ ਦਾ ਜੀਵਨ ਖਰਾਬ ਕਰਤਾ।